ਸਾਰੀ ਸੰਗਤ ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਰਿਵਾਰ ਵੱਲੋਂ ਹੁਕਮ ਹੋਇਆ ਹੈ ਵੀ ਮਾਂ ਦੇ ਉਪਕਾਰਾਂ ਦੇ ਉੱਪਰ ਕੁਝ ਗੱਲਬਾਤ ਕੀਤੀ ਜਾਵੇ। ਤੇ ਮੈਂ ਸੋਚਦਾ ਸੀ ਸੰਗਤ ਜੀ ਵੀ ਮਾਂ ਦੇ ਉਪਕਾਰਾਂ ਤੇ ਮਾਂ ਦੇ ਗੁਣਾਂ ਦੇ ਉੱਪਰ ਬੋਲਣਾ ਹੋਵੇ ਤੇ ਸਮਾਂ ਜਿਹੜਾ ਹੈ ਉਹ ਸੀਮਤ ਦਾਇਰੇ ਵਿੱਚ ਰਹਿ ਕੇ ਨਹੀਂ ਬਿਆਨ ਕੀਤਾ ਜਾ ਸਕਦਾ, ਕਿਉਂਕਿ ਮਾਂ ਦੇ ਉਪਕਾਰ ਸਾਡੇ ਦੇ ਉੱਪਰ ਇੰਨੇ ਨੇ, ਮਾਂ ਦੇ ਗੁਣ ਸਾਡੇ ਉੱਤੇ ਇੰਨੇ ਨੇ ਵੀ ਉਹ ਕਈ ਦਿਨ ਵੀ ਲੱਗ ਜਾਣ ਤੇ ਮਾਂ ਦੀ ਵਿਆਖਿਆ ਕਰਦਿਆਂ ਕਈ ਦਿਨ ਲੱਗ ਸਕਦੇ। ਪੰਜਾਬੀ ਦੇ ਵਿੱਚ ਮਾਂ ਲਿਖਣਾ ਹੋਵੇ ਤੇ ਮੰਮੇ ਨੂੰ ਕੰਨਾ ਤੇ ਉੱਤੇ ਬਿੰਦੀ ਲੱਗਦੀ ਹੈ। ਅੱਖਰ ਇੱਕ ਦੇ ਨਾਮ ਨਾਲ ਮਾਂ ਜਿਹੜਾ ਕੰਪਲੀਟ ਹੋ ਜਾਂਦਾ ਹੈ। ਪਰ ਮਾਂ ਦੀ ਜੇ ਵਿਆਖਿਆ ਕਰਨੀ ਹੋਵੇ ਤੇ ਅਣਗਿਣਤ ਅੱਖਰ ਨੇ, ਲੱਖਾਂ ਅੱਖਰ ਲੱਗ ਜਾਂਦੇ ਨੇ, ਕਰੋੜਾਂ ਅੱਖਰ ਲੱਗ ਜਾਂਦੇ ਨੇ, ਪਰ ਮਾਂ ਦੇ ਕਰਜ਼ਾਂ ਦਾ ਅੰਤ ਫੇਰ ਵੀ ਨਹੀਂ ਹੁੰਦਾ। ਤੇ ਮਾਂ ਦੇ ਜੀਵਨ ਦੇ ਉੱਪਰ ਜੇ ਅਸੀਂ ਗੱਲਬਾਤ ਕਰੀਏ ਤੇ ਮਾਂ ਦੇਖੋ, ਹਜੇ ਸਾਡਾ ਇਸ ਦੁਨੀਆ ਤੇ ਜਨਮ ਨਹੀਂ ਹੁੰਦਾ। ਮਾਂ ਸਾਡੇ ਜਨਮ ਤੋਂ ਪਹਿਲਾਂ ਵੀ ਦੁੱਖਾਂ ਦੇ ਪਹਾੜ ਦੇ ਵਿੱਚੋਂ ਗੁਜ਼ਰਦੀ ਹੈ। ਅਨੇਕਾਂ ਦਰਦਾਂ, ਅਨੇਕਾਂ ਡਾਕਟਰਾਂ ਦੇ ਕੋਲ ਜਾ ਕਰਕੇ ਦੁੱਖਾਂ ਦਾ ਸਾਹਮਣਾ ਮਾਂ ਉਸ ਵਕਤ ਵੀ ਕਰਦੀ ਹੈ ਜਿਸ ਵਕਤ ਹਜੇ ਸਾਡਾ ਜਨਮ ਹੀ ਨਹੀਂ ਹੋਇਆ। ਤੇ ਜਦੋਂ ਸਾਡਾ ਜਨਮ ਹੁੰਦਾ ਹੈ ਤੇ ਉਸ ਵਕਤ ਦੇਖੋ ਮਾਂ ਆਪਣੀ ਮੌਤ ਨੂੰ ਸਿਰਹਾਣੇ ਰੱਖ ਕੇ ਪਈ ਹੁੰਦੀ। ਅੱਤ ਦੀਆਂ ਪੀੜਾਂ, ਅੱਤਾਂ ਦੇ ਦੁੱਖ ਝੱਲਣੇ ਉਸ ਮਾਂ ਨੂੰ ਪੈਂਦੇ ਨੇ, ਆਪਣੀ ਮੌਤ ਸਾਹਮਣੇ ਦਿਸਦੀ ਹੁੰਦੀ ਹੈ। ਤੇ ਚੇਤਾ ਰੱਖਿਆ ਜੇ, ਜਿਹੜਾ ਜੀਵ ਆਪਣੀ ਮੌਤ ਅੱਖਾਂ ਸਾਹਮਣੇ ਦੇਖਦਾ ਹੋਏਗਾ, ਪਤਾ ਨਹੀਂ ਮੇਰਾ ਜੀਵਨ ਮੈਨੂੰ ਮਿਲਣਾ ਹੈ ਕਿ ਨਹੀਂ ਮਿਲਣਾ, ਤੇ ਉਸ ਮਾਂ ਦੀ ਮਮਤਾ ਤੁਸੀਂ ਵੇਖ ਲਓ ਆਪਣੇ ਧੀਆਂ ਪੁੱਤਰਾਂ ਬਾਬਤ ਕਿੰਨੀ ਹੋ ਸਕਦੀ, ਉਸ ਮਾਂ ਦਾ ਜੇਰਾ ਕਿੱਡਾ ਵੱਡਾ ਹੋ ਸਕਦਾ। ਤੇ ਜਦੋਂ ਇਸ ਦੁਨੀਆ ਤੇ ਬੱਚਾ ਆ ਜਾਂਦਾ ਹੈ, ਜੀਵ ਆ ਜਾਂਦਾ ਹੈ, ਧੀ ਪੁੱਤ ਘਰ ਦੇ ਵਿੱਚ ਜਨਮ ਲੈਂਦਾ ਹੈ, ਤੇ ਮਾਂ ਖਿੜੇ ਮੱਥੇ ਪ੍ਰਵਾਨ ਕਰ, ਮਾਂ ਦਾ ਚਿਹਰਾ ਫਿਰ ਗਦਗਦ ਕਰ ਉੱਠਦਾ ਵੀ ਮੇਰੇ ਘਰ ਧੀ ਨੇ, ਮੇਰੇ ਘਰ ਦੇ ਵਿੱਚ ਮੇਰੇ ਪੁੱਤ ਨੇ ਜਨਮ। ਫਿਰ ਦਰਦਾਂ, ਫਿਰ ਦੁੱਖ ਜਿਹੜੇ ਸਾਰਿਆਂ ਦੇ ਵਿੱਚੋਂ ਮਾਂ ਨਿਕਲੀ ਹੁੰਦੀ ਹੈ ਤੇ ਉਸ ਵਕਤ ਦਰਦਾਂ ਦੀ ਹੇਠ ਹੁੰਦੀ ਹੈ, ਮਾਂ ਨੂੰ ਉਹ ਦਰਦ ਵੀ, ਉਹ ਦਰਦ ਨਹੀਂ ਮਹਿਸੂਸ ਹੁੰਦਾ। ਮਾਂ ਨੂੰ ਉਹ ਪੀੜਾਂ ਵੀ ਪੀੜਾਂ ਨਜ਼ਰ ਨਹੀਂ ਆਉਂਦੀਆਂ, ਉਹਨਾਂ ਦਾ ਦੁੱਖ ਵੀ ਨਹੀਂ ਲੱਗਦਾ, ਕਿਉਂਕਿ ਮਾਂ ਦੇ ਕੋਲ ਖੁਸ਼ੀ ਹੁੰਦੀ ਹੈ। ਮਾਂ ਨੂੰ ਫਿਰ ਦੁੱਖ ਮਹਿਸੂਸ ਨਹੀਂ ਹੁੰਦਾ। ਤੇ ਉਸ ਵਕਤ ਤੋਂ ਅਗਲੇਰਾ ਜਿਹੜਾ ਪੈਂਡਾ ਸ਼ੁਰੂ ਹੁੰਦਾ, ਉਹ ਸਾਡੀ ਪਾਲਣ ਪਲੋਸਣ ਵਾਸਤੇ ਫਿਰ ਮਾਂ ਦਿਨ ਰਾਤ ਇੱਕ ਕਰਦੀ ਹੈ, ਰਾਤਾਂ ਜਾਗਦੀ ਹੈ। ਮਾਂ ਆਪ ਗਿੱਲੇ ਜਗ੍ਹਾ ਪੈਂਦੀ ਹੈ, ਮਾਂ ਆਪਣੇ ਧੀ ਪੁੱਤ ਨੂੰ ਸੁੱਕੀ ਜਗ੍ਹਾ ਪਾਉਂਦੀ ਹੈ। ਮਾਂ ਰਾਤ ਹਨੇਰੇ ਸਵੇਰੇ ਕਈ ਕਈ ਵਾਰ ਉੱਠ ਕੇ ਆਪਣੇ ਧੀ ਪੁੱਤ ਨੂੰ ਚੈੱਕ ਕਰਦੀ ਹੈ ਵੀ ਕਿਤੇ ਵਾਸ਼ਰੂਮ ਕਰਕੇ ਕੱਪੜੇ ਗਿੱਲੇ ਤਾਂ ਨਹੀਂ ਹੋ ਗਏ, ਕੁਝ ਕਰ ਤਾਂ ਨਹੀਂ ਦਿੱਤਾ ਬੱਚੇ ਨੇ। ਇਸ ਤਰੀਕੇ ਦੇ ਨਾਲ ਸਾਰੀ ਸਾਰੀ ਰਾਤ ਮਾਂ ਆਪਣੇ ਧੀ ਪੁੱਤ ਦੇ ਸਿਰ ਦੇ ਉੱਪਰ ਰਾਤ ਨੂੰ ਜਾਗ ਕੇ ਬਤੀਤ ਕਰਦੀ। ਮਾਂ ਆਪਣੀ ਮਮਤਾ ਆਪਣੇ ਧੀ ਪੁੱਤ ਦੇ ਵਿੱਚੋਂ ਆਪਣਾ ਆਉਣ ਵਾਲਾ ਸਮਾਂ ਦੇਖਦੀ ਹੈ। ਇਹ ਮਾਂ ਦੇ ਗੁਣ, ਇਹ ਮਾਂ ਦੇ ਉਪਕਾਰ, ਜਦੋਂ ਅਸੀਂ ਇਹਨਾਂ ਦੇ ਉੱਪਰ ਗੱਲਬਾਤ ਕਰਦੇ ਹਾਂ ਤੇ ਚੇਤਾ ਰੱਖਿਆ ਜੇ, ਜਿਨ੍ਹਾਂ ਦੀਆਂ ਇਸ ਦੁਨੀਆ ਤੇ ਮਾਵਾਂ ਨਹੀਂ ਹੈਗੀਆਂ, ਉਹ ਵੀ ਇਸ ਵੀਡੀਓ ਨੂੰ ਸੁਣ ਕੇ, ਇਸ ਮੇਰੀ ਗੱਲਬਾਤ ਦੇ ਨਾਲ ਸਾਂਝ ਪਾ ਕੇ ਜ਼ਰੂਰ ਮਹਿਸੂਸ ਕਰਦੇ ਹੋਣਗੇ ਵੀ ਸਾਡੀਆਂ ਮਾਵਾਂ ਨੇ ਸਾਡੇ ਵਾਸਤੇ ਕਿੰਨੇ ਕਿੰਨੇ ਦੁੱਖ ਝੱਲੇ, ਸਾਡੀਆਂ ਮਾਵਾਂ ਨੇ ਸਾਡੇ ਵਾਸਤੇ ਕੀ ਕੁਝ ਕੀਤਾ ਸੀ। ਬੇਸ਼ੱਕ ਭੈੜੀ ਸੰਗਤ ਵਿੱਚ ਵੀ ਪੈ ਗਏ। ਤੁਸੀਂ ਦੇਖੋ, ਧੀ ਪੁੱਤ ਥੋੜ੍ਹਾ ਜਿਹਾ ਜਦੋਂ ਜਵਾਨ ਹੁੰਦਾ, ਜਦੋਂ 12-15 ਸਾਲ ਦੀ ਉਮਰ ਦੇ ਵਿੱਚ ਹੋ ਜਾਂਦਾ, ਕਈ ਵਾਰੀ ਧੀ, ਕਈ ਵਾਰੀ ਪੁੱਤ ਭੈੜੀ ਸੰਗਤ ਵਿੱਚ ਵੀ ਪੈ ਜਾਂਦੇ ਆ ਬੱਚੇ, ਤੇ ਮਾਂ ਫੇਰ ਵੀ ਕਬੂਲ ਨਹੀਂ ਕਰਦੀ। ਸਮਾਜ ਦੇ ਲੋਕ, ਦੁਨੀਆ ਦੇ ਲੋਕ ਆ ਕੇ ਕਹਿੰਦੇ ਆ ਉਹਨਾਂ ਨੂੰ, ਚਾਚੀ ਜਾਂ ਮਾਸੀ, ਪਿੰਡ ਦੇ ਜੋ ਵੀ ਰਿਸ਼ਤੇਦਾਰੀ ਕਿਸੇ ਤਰੀਕੇ ਨਾਲ ਨਿਕਲਦੀ ਹੈ ਵੀ ਤੁਹਾਡਾ ਪੁੱਤ ਆਹ ਕੁਝ ਕਰਦਾ, ਭੈੜੀ ਸੰਗਤ ਵਿੱਚ ਪੈ ਗਿਆ। ਮਾਂ ਉਸ ਚੀਜ਼ ਨੂੰ ਸਵੀਕਾਰ ਨਹੀਂ ਕਰਦੀ। ਮਾਂ ਫੇਰ ਵੀ ਕਹਿੰਦੀ, ਨਹੀਂ, ਮੇਰਾ ਪੁੱਤ ਅਜਿਹਾ ਕੁਝ ਕਰ ਨਹੀਂ ਸਕਦਾ, ਮੇਰੀ ਧੀ ਅਜਿਹਾ ਕੁਝ ਕਰ ਨਹੀਂ ਸਕਦੀ। ਮਾਂ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੀ, ਕਿਉਂਕਿ ਮਾਂ ਦੀ ਮਮਤਾ ਹੁੰਦੀ। ਇਤਿਹਾਸ ਪੜ੍ਹਿਓ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਿਆਲਕੋਟ ਦੀ ਧਰਤੀ ਤੇ ਗਏ ਆ ਨਾ, ਪਾਕਿਸਤਾਨ ਦੀ ਧਰਤੀ ਤੇ, ਉੱਥੋਂ ਦਾ ਪੀਰ ਹਮਜ਼ਾ ਗੋਸ਼ ਸੀ ਤੇ ਇੱਕ ਮਾਂ ਸੀ, ਉਹਦੇ ਘਰ ਔਲਾਦ ਨਹੀਂ ਸੀ ਹੁੰਦੀ ਤੇ ਉਸ ਮਾਂ ਨੇ ਫਕੀਰ ਨੂੰ ਸੱਦਿਆ। ਪੀਰ ਹਮਜ਼ਾ ਗੋਸ਼ ਆਇਆ ਉਸ ਨਗਰ ਦੇ ਵਿੱਚ, ਉਸ ਘਰ ਦੇ ਵਿੱਚ ਆਇਆ ਤੇ ਮਾਂ ਨੇ ਫਰਿਆਦ ਕਰਵਾਈ ਤੇ ਉਹਨੇ ਕਿਹਾ, ਕਹਿੰਦਾ ਵੀ ਤੇਰੇ ਘਰ ਦੇ ਵਿੱਚ ਮਾਂ ਪੁੱਤ ਹੋਣਗੇ, ਤੇਰੇ ਘਰ ਔਲਾਦ ਹੋਏਗੀ, ਪਰ ਇੱਕ ਮੇਰੇ ਨਾਲ ਵਾਅਦਾ ਕਰ ਵੀ ਜਿਹੜਾ ਤੇਰੇ ਘਰ ਦੇ ਵਿੱਚ ਬੱਚਾ ਹੋਏਗਾ, ਪਹਿਲਾ ਪੁੱਤ ਹੋਏਗਾ, ਉਹ ਤੂੰ ਮੇਰਾ ਚੇਲਾ ਬਣਾਏਂਗੀ। ਮਾਂ ਨੇ ਕਿਹਾ, ਮੇਰੀ ਕੁੱਖ ਤਾਂ ਸੁਲੱਖਣੀ ਹੋਵੇ, ਮੇਰੀ ਕੁੱਖ ਤਾਂ ਹਰੀ ਹੋਵੇ। ਮਾਂ ਨੇ ਕਿਹਾ, ਹਾਂ ਫਕੀਰ ਜੀ, ਤੁਸੀਂ ਕਰੋ ਅਰਦਾਸਾਂ, ਕਰੋ ਫਰਿਆਦ ਭਗਵਾਨ ਅੱਗੇ। ਤੇ ਉਸ ਫਕੀਰ ਨੇ ਕਹਿੰਦੇ ਅਰਦਾਸ ਕੀਤੀ ਤੇ ਕੁਝ ਸਮਾਂ ਪਿਆ ਤੇ ਉਸ ਮਾਂ ਦੇ ਘਰ ਦੇ ਵਿੱਚ ਬਾਲਕ ਨੇ ਜਨਮ ਲਿਆ, ਕਿਸੇ ਪੁੱਤ ਨੇ ਜਨਮ ਲਿਆ। ਫਕੀਰ ਨੂੰ ਪਤਾ ਲੱਗਾ, ਪੀਰ ਹਮਜ਼ਾ ਗੋਸ਼ ਨੂੰ ਘਰ ਦੇ ਵਿੱਚ ਗਿਆ ਤੇ ਉਸ ਮਾਂ ਨੂੰ ਕਹਿਣ ਲੱਗਾ ਵੀ ਹੁਣ ਤੇਰਾ ਜਵਾਨ ਪੁੱਤ ਹੋ ਚੱਲਿਆ ਤੇ ਇਹਨੂੰ ਹੁਣ ਮੇਰਾ ਚੇਲਾ ਬਣਾ ਦੇ। ਮਾਂ ਦੀ ਮਮਤਾ ਜਾਗੀ, ਮਾਂ ਦਾ ਮੋਹ ਸੀ, ਮਾਂ ਦੀ ਜਿਗਰ ਦਾ ਟੁਕੜਾ ਸੀ। ਮਾਂ ਪੀਰ ਹਮਜ਼ਾ ਗੋਸ਼ ਨੂੰ ਕਹਿੰਦੀ, ਫਕੀਰ ਜੀ ਨਹੀਂ, ਹੋਰ ਜੋ ਕਹੋਗੇ ਦੁਨੀਆ ਦੀ ਵਸਤੂ, ਦੁਨੀਆ ਦਾ ਪਦਾਰਥ ਮੈਂ ਤੁਹਾਡੇ ਤੋਂ ਕੁਰਬਾਨ ਕਰ ਦਿਆਂਗੀ, ਪਰ ਮੈਂ ਆਪਣੇ ਜਿਗਰ ਦਾ ਟੋਟਾ ਨਹੀਂ ਤੁਹਾਨੂੰ ਦੇ ਸਕਦਾ। ਨਾਂਹ ਕਰ ਦਿੱਤੀ। ਤੇ ਪੀਰ ਹਮਜ਼ਾ ਗੋਸ਼ ਨੇ ਉੱਥੇ ਹੀ ਹੱਠ ਲਿਆ ਸੀ ਵੀ ਮੈਂ ਇਸ ਸਿਆਲਕੋਟ ਦੀ ਧਰਤੀ ਨੂੰ ਗਰਕ ਕਰਨਾ ਹੈ, ਇਸ ਸ਼ਹਿਰ ਨੂੰ ਗਰਕ ਕਰਨਾ ਹੈ। ਤੇ ਉਸ ਸਿਆਲਕੋਟ ਦੀ ਧਰਤੀ ਤੇ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਾਂਦੇ ਆ। ਫਿਰ ਪਿੰਡ ਦੇ ਲੋਕ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਆ ਵੀ ਉਹ ਸ਼ਿਲਾ ਕੱਢਣ ਵਾਸਤੇ ਬੈਠ ਗਿਆ ਤੇ ਹੁਣ ਸਿਆਲਕੋਟ ਨੂੰ ਬਚਾ ਲਓ, ਨਹੀਂ ਤਾਂ ਇਸ ਸਿਆਲਕੋਟ ਨੂੰ ਉਹ ਗਰਕ ਕਰ ਦੇਗਾ। ਉਹਨੇ ਕਿਹਾ ਵੀ ਇਹ ਸਿਆਲਕੋਟ ਝੂਠਿਆਂ ਦਾ। ਗੁਰੂ ਨਾਨਕ ਦੇਵ ਜੀ ਕਹਿੰਦੇ, ਨਹੀਂ, ਇੱਥੇ ਤਾਂ ਮੂਲ ਚੰਦ ਵਰਗੇ ਵੀ ਰਹਿੰਦੇ ਨੇ, ਮੂਲੇ ਵਰਗੇ ਵੀ ਰਹਿੰਦੇ ਨੇ, ਜਿਨ੍ਹਾਂ ਨੂੰ ਇਹ ਪਤਾ ਹੈ ਵੀ ਮਰਨਾ ਸੱਚ ਤੇ ਜਿਉਣਾ ਝੂਠ ਹੈ, ਇਹੋ ਜਿਹੇ ਵੀ ਹੈਗੇ ਨੇ। ਮੇਰੇ ਕਹਿਣ ਦੀ ਭਾਵਨਾ ਸੰਗਤ ਜੀ ਇਹ ਸੀ, ਮਾਂ ਦਾ ਜਿਗਰ ਦਾ ਟੁਕੜਾ ਸੀ, ਬੇਸ਼ੱਕ ਅਰਦਾਸ ਵੀ ਕਰਵਾ ਦਿੱਤੀ, ਬੇਸ਼ੱਕ ਮੰਨ ਵੀ ਲਿਆ ਪੀਰ ਅੱਗੇ, ਪਰ ਫੇਰ ਵੀ ਮਮਤਾ ਅਜਿਹੀ ਜਾਗੀ, ਆਪਣੇ ਜਿਗਰ ਦਾ ਟੁਕੜਾ ਦੇਣ ਨੂੰ ਨਾਂਹ ਕਰ ਦਿੱਤੀ। ਕਹਿਣ ਲੱਗੀ, ਨਾ ਫਕੀਰ ਜੀ ਨਹੀਂ, ਇਹ ਮੈਂ ਜਿਗਰ ਦਾ ਟੁਕੜਾ ਤੁਹਾਨੂੰ ਦੇ ਨਹੀਂ ਸਕਦੀ। ਤੇ ਮਾਂ ਦੀ ਮਮਤਾ ਹੀ ਹੁੰਦੀ ਹੈ ਨਾ, ਮਾਂ ਆਪਣੇ ਮਾੜੇ ਧੀ ਪੁੱਤ ਨੂੰ ਵੀ ਸਵੀਕਾਰ ਕਰਦੀ ਹੈ। ਤੇ ਅੱਜ ਦੇ ਹਾਲਾਤ ਦੇਖੋ ਤੁਸੀਂ, ਮਾਵਾਂ ਦੀ ਬਾਬਤ ਕੀ ਕੁਝ ਹੋ ਰਿਹਾ ਹੈ। ਮਾਵਾਂ ਦੀ ਬਾਬਤ ਅੱਜ ਪੜ੍ਹੇ ਲਿਖੇ ਲੋਕ ਵੀ ਆਪਣੀਆਂ ਮਾਵਾਂ ਦਾ ਉਹ ਸਤਿਕਾਰ, ਉਹ ਕਰਜ਼ ਨਹੀਂ ਚੁਕਾ ਰਹੇ, ਜਿਹੜਾ ਕਰਜ਼ ਅਸੀਂ ਕਈ ਜਨਮ ਲੈ ਕੇ ਵੀ ਆਪਣੀ ਮਾਂ ਦਾ ਚੁਕਾ ਨਹੀਂ ਸਕਦੇ। ਤੇ ਅੱਜ ਉਹੀ ਮਾਵਾਂ ਦਾ ਸਤਿਕਾਰ ਘਟਦਾ ਜਾ ਰਿਹਾ ਹੈ, ਚਿੰਤਾ ਦਾ ਵਿਸ਼ਾ ਹੈ। ਮਾਂ ਦੇਖੋ, ਜਵਾਨ ਪੁੱਤ ਹੋ ਜਾਂਦਾ ਹੈ, ਕਿੰਨੇ ਚਾਵਾਂ ਦੇ ਨਾਲ ਆਪਣੇ ਪੁੱਤ ਨੂੰ ਬਚਾ ਕੇ ਰੱਖਦੀ, ਧੀ ਨੂੰ ਕਿੰਨਾ ਮੋਹ ਕਰਦੀ ਹੈ। ਧੀ ਵਿਆਹੀ ਜਾਂਦੀ, ਦੂਜੇ ਘਰ ਦੇ ਵਿੱਚ ਚਲ ਜਾਂਦੀ ਹੈ, ਤੇ ਮਾਂ ਫੇਰ ਵੀ ਫਿਕਰ ਰੱਖ ਆਪਣਿਆਂ ਦੋਹਤਿਆਂ ਪੋਤਿਆਂ ਨੂੰ ਕਿੰਨੇ ਲਾਡ ਲਡ। ਸੰਗਤ ਜੀ, ਮਾਂ ਸ਼ੁਰੂਆਤ ਹੀ ਇੱਥੋਂ ਆਪਣੇ ਧੀ ਪੁੱਤ ਦੀ ਕਰਵਾ ਦਿੰਦੀ ਹੈ। ਜਦੋਂ ਪੁੱਤ ਨੂੰ, ਧੀ ਨੂੰ ਹਜੇ ਤੁਰਨਾ ਨਹੀਂ ਆਉਂਦਾ ਚੱਜ ਨਾਲ, ਮਾਂ ਚੁੱਕਦੀ ਹੈ, ਇੱਕ ਸੱਜੇ ਪਾਸੇ, ਇੱਕ ਖੱਬੇ ਪਾਸੇ ਨੂੰ ਲੱਤ ਕਰਦੀ ਹੈ ਧੀ ਪੁੱਤ ਦੀ। ਮਾਂ ਕਹਿੰਦੀ ਹੈ ਵੀ ਪੁੱਤ, ਜਿੱਥੋਂ ਤੱਕ ਮੈਂ ਦੇਖਦੀ ਹਾਂ, ਉੱਥੋਂ ਤੱਕ ਤੂੰ ਦੇਖੇਂ। ਜਿੱਥੋਂ ਤੱਕ ਮੇਰੀ ਨਿਗਾਹ ਜਾਂਦੀ ਹੈ, ਉੱਥੋਂ ਤੱਕ ਪੁੱਤ ਤੂੰ ਦੇਖੇਂ। ਇਹ ਨਾ ਹੋਵੇ ਵੀ ਮੇਰੀ ਨਿਗਾਹ ਦੂਰ ਤੱਕ ਜਾਵੇ ਤੇ ਮੇਰਾ ਪੁੱਤ ਨੇੜੇ ਨੇੜੇ ਦੇ ਲੋਕ ਵੇਖਣ। ਇੱਕ ਸੱਜੇ ਪਾਸੇ ਲੱਤ ਅੱਗੇ, ਇੱਕ ਪਿੱਛੇ ਲੱਤ ਹੁੰਦੀ ਹੈ ਬੱਚੇ ਦੀ, ਤੇ ਆਪਣੇ ਲੱਕ ਦੇ ਨਾਲ ਬੱਚੇ ਨੂੰ ਚੁੱਕਿਆ ਹੁੰਦਾ ਹੈ। ਤੇ ਜਿੱਥੇ ਇੱਕ ਮਾਂ ਦੀ ਨਿਗਾਹ ਜਾਂਦੀ ਹੁੰਦੀ ਹੈ, ਉੱਥੇ ਹੀ ਬੱਚੇ ਦੀ ਨਿਗਾਹ ਜਾਂਦੀ ਹੁੰਦੀ ਹੈ। ਇਹ ਮਾਂ ਦੇ ਉਪਕਾਰ ਨੇ, ਇਹ ਮਾਂ ਦੇ ਗੁਣ ਨੇ। ਮਾਂ ਬੇਸ਼ੱਕ ਪੰਜਾਬੀ ਦੇ ਇੱਕ ਅੱਖਰ ਦੇ ਨਾਲ ਲਿਖਿਆ ਜਾਂਦਾ ਹੈ, ਪਰ ਮਾਂ ਦੇ ਗੁਣਾਂ ਨੂੰ ਬਿਆਨਣ ਵਾਸਤੇ ਕਈ ਕਈ ਦਿਨ ਲੱਗ ਜਾਂਦੇ ਨੇ, ਕਈ ਕਈ ਘੰਟੇ ਲੱਗ ਜਾਂਦੇ ਨੇ, ਬਤੀਤ ਹੋ ਜਾਂਦੇ ਨੇ, ਵੀ ਉਹਨਾਂ ਦੇ ਗੁਣਾਂ ਦੀ ਕਈ ਅੱਖਰਾਂ ਦੇ ਨਾਲ ਵੀ ਬਿਆਨਤਾ ਨਹੀਂ ਕੀਤੀ ਜਾ ਸਕਦੀ। ਤਾਂ ਹੀ ਤਾਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਾਵਨ ਪਵਿੱਤਰ ਬਾਣੀ ਵਿੱਚ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਮੰਦਾ ਨਹੀਂ ਆਖਣਾ ਇਹਨਾਂ। ਜਿਸ ਮਾਂ ਨੇ ਗੁਰੂਆਂ ਨੂੰ, ਪੀਰਾਂ ਨੂੰ, ਭਗਤਾਂ ਨੂੰ, ਯੋਧਿਆਂ ਨੂੰ, ਬਲੀਦਾਨਾਂ ਨੂੰ ਜਨਮ ਦਿੱਤਾ ਹੈ, ਜਿਸ ਮਾਂ ਕਰਕੇ ਸਮਾਜ ਚੱਲਦਾ ਹੈ, ਜਿਸ ਇਸਤਰੀ ਕਰਕੇ ਸਮਾਜ ਦੇ ਵਿੱਚ ਸਾਰਾ ਕੁਝ ਹੈ, ਤੇ ਉਸ ਇਸਤਰੀ ਨੂੰ ਕਦੀ ਵੀ ਦੁਰਕਾਰਨਾ ਨਹੀਂ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਪੂਰੀ ਅਹਿਮੀਅਤ ਦਿੱਤੀ।
ਗੁਰੂ ਸਾਹਿਬ ਜੀ ਨੇ ਪੂਰੀ ਉਹਨਾਂ ਨੂੰ ਜਗ੍ਹਾ ਦਿੱਤੀ, ਗੁਰੂ ਸਾਹਿਬ ਨੇ ਪੂਰਾ ਉਹਨਾਂ ਨੂੰ ਮਾਣ ਦਿੱਤਾ। ਬੇਸ਼ੱਕ ਕਈ ਮਜ਼ਹਬਾਂ ਦੇ ਵਿੱਚ ਸਤਿਕਾਰ ਉਸ ਤਰੀਕੇ ਦਾ ਨਹੀਂ ਜਿਸ ਤਰੀਕੇ ਦਾ ਸਤਿਕਾਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਇਸਤਰੀ ਨੂੰ ਦਿੱਤਾ। ਤੇ ਇਸਤਰੀ ਮਾਂ ਨੇ, ਪਤਨੀ ਨੇ, ਧੀ ਨੇ। ਇਤਿਹਾਸ ਪੜ੍ਹੀਏ 10 ਪਾਤਸ਼ਾਹੀਆਂ ਦਾ ਤੇ ਆਪ ਮੁਹਾਰੇ ਪਤਾ ਲੱਗਦਾ ਵੀ ਕਿੰਨੀਆਂ ਕਿੰਨੀਆਂ ਵੱਡੀਆਂ ਸੇਵਾਵਾਂ। ਜੇ ਸਿੱਖਾਂ ਦੇ ਵਿੱਚ ਮਹਾਨ ਬੀਬੀਆਂ ਦੀ ਗੱਲਬਾਤ ਕੀਤੀ ਜਾਵੇ ਤੇ ਉਹਨਾਂ ਦੇ ਵਿੱਚ ਮਾਤਾ ਭਾਗ ਕੌਰ ਜੀ, ਬੀਬੀ ਸ਼ਰਨ ਕੌਰ ਜੀ, ਬੀਬੀ ਦੇਸਾਂ ਜੀ, ਹੋਰ ਅਨੇਕਾਂ ਜਿਹੜੀਆਂ ਸਤਿਕਾਰਤ ਮਾਵਾਂ ਨੇ, ਬੀਬੀਆਂ ਨੇ, ਜਿਨ੍ਹਾਂ ਨੇ ਪੰਥ ਵਾਸਤੇ, ਕੌਮ ਵਾਸਤੇ, ਧਰਮ ਵਾਸਤੇ ਜੂਝਣਾ ਕੀਤਾ, ਵੱਡੇ ਵੱਡੇ ਕਾਰਜ ਕੀਤੇ। ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ, ਇਹ ਗੁਰੂ ਦੀਆਂ ਰਹਿਮਤਾਂ ਨੇ। ਅਸੀਂ ਮਾਵਾਂ ਦਾ ਸਤਿਕਾਰ ਕਰੀਏ, ਮਾਵਾਂ ਦੀ ਕਹਿਣੀ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣ ਦਾ ਯਤਨ ਕਰੀਏ, ਮਾਵਾਂ ਦੀ ਕਰਨੀ ਨੂੰ ਪਹਿਚਾਨੀਏ। ਮਾਂ ਇੱਕ ਅਧਿਆਪਕ ਹੁੰਦੀ ਹੈ। ਮਾਂ ਦੀਆਂ ਕਈਆਂ ਗੱਲਾਂ ਬੰਦੇ ਨੂੰ ਜ਼ਿੰਦਗੀ ਤੱਕ ਯਾਦ ਰਹਿੰਦੀਆਂ ਨੇ। ਮਾਂ ਹਮੇਸ਼ਾ ਆਪਣੇ ਪੁੱਤ ਨੂੰ, ਪੁੱਤ ਭਾਵੇਂ 60 ਸਾਲ ਦਾ ਕਿਉਂ ਨਾ ਹੋ ਜਾਵੇ, ਜੇ ਬਜ਼ੁਰਗ ਮਾਂ ਬੈਠੀ ਹੈ ਤੇ ਆਪਣੇ 60 ਸਾਲ ਦੇ ਪੁੱਤ ਨੂੰ ਵੀ ਕਹਿੰਦੀ ਵੀ ਤੁਹਾਨੂੰ ਕੁਝ ਪਤਾ ਹੀ ਨਹੀਂ, ਤੁਹਾਨੂੰ ਸਮਝ ਹੀ ਨਹੀਂ ਹੈ ਕੋਈ, ਇਸ ਤਰੀਕੇ ਦੇ ਨਾਲ ਨਹੀਂ, ਇਸ ਤਰੀਕੇ ਦਾ ਕੰਮ ਇਸ ਤਰ੍ਹਾਂ ਕਰੀਦਾ ਹੁੰਦਾ ਹੈ। ਉਹ ਹਰੇਕ ਗੱਲ ਤੋਂ ਵਰਜਦੀ। ਮਾਂ ਦੀ ਇੱਕ ਉਦਾਹਰਨ ਹੋਰ ਬੜੀ ਪਿਆਰੀ ਸਾਨੂੰ ਮਿਲਦੀ ਹੈ। ਉਹ ਮਿਲਦੀ ਹੈ ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਜਾਣੇ। ਅਸਲ ਦੇ ਵਿੱਚ ਇਹ ਗਾਥਾ ਦੀ ਸ਼ੁਰੂਆਤ ਇੱਥੋਂ ਹੁੰਦੀ ਹੈ ਵੀ ਇੱਕ ਮਾਂ ਦੇ ਚਾਰ ਪੰਜ ਪੁੱਤ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਪੁੱਤ ਗੂੰਗਾ ਸੀ, ਬਾਕੀ ਸਹੀ ਸਲਾਮਤ ਸੀ। ਜਦੋਂ ਮਾਂ ਤੁਰਦੀ ਹੈ, ਇਸ ਦੁਨੀਆ ਨੂੰ ਛੱਡ ਜਾਂਦੀ ਹੈ, ਸਵਰਗ ਪਧਾਰ ਜਾਂਦੀ ਹੈ, ਸਾਰੇ ਰੋਂਦੇ ਨੇ, ਸਸਕਾਰ ਹੋ ਜਾਂਦਾ ਹੈ, ਪਰ ਇੱਕ ਜਿਹੜਾ ਬੋਲਦਾ ਨਹੀਂ, ਉਹ ਰੋਂਦਾ ਹੀ ਰਹਿੰਦਾ। ਬਾਕੀ ਪਰਿਵਾਰਕ ਮੈਂਬਰ, ਬਾਕੀ ਭਰਾ ਭੈਣਾਂ ਸਭ ਸਮਝਾਉਣ ਦਾ ਯਤਨ ਕਰਦੇ ਆ ਵੀ ਸਾਡੀ ਵੀ ਓਨੀ ਮਾਂ, ਤੇਰੀ ਵੀ ਮਾਂ ਤੇ ਸਾਡੀ ਵੀ ਮਾਂ, ਬਸ ਹੁਣ ਸਮਾਂ ਕੱਢੀਏ। ਉਹ ਤਰ੍ਹਾਂ ਤਰ੍ਹਾਂ ਦੇ ਉਸ ਤਰੀਕੇ ਦੇ ਇਸ਼ਾਰੇ ਕਰਕੇ ਉਹਨੂੰ ਸਮਝਾਉਣ ਦਾ ਯਤਨ ਕਰਦੇ ਆ, ਪਰ ਨਹੀਂ ਸਮਝਦੇ। ਤੇ ਉਹ ਗੂੰਗਾ ਪੁਰਸ਼, ਗੂੰਗਾ ਪੁੱਤ ਮਾਂ ਦਾ ਕਾਗਜ਼ ਦੀ ਹਿੱਕ ਤੇ ਲਿਖਦਾ ਹੈ, ਕਹਿੰਦਾ ਵੀ ਇਹਨਾਂ ਦੇ ਭਾ ਦੀ ਵੀ ਮਾਂ ਸੀ, ਤੁਰ ਗਈ, ਇਹਨਾਂ ਨੇ ਆਪੋ ਆਪਣੇ ਕੰਮਾਂ ਕਾਰਾਂ ਤੇ ਲੱਗ ਜਾਣਾ ਹੈ, ਪਰ ਮੇਰੀ ਮਾਂ ਨਹੀਂ ਮਰੀ, ਮੇਰੀ ਮਾਂ ਨਹੀਂ ਪੂਰੀ ਹੋਈ, ਮੇਰੀ ਅੱਜ ਦੁਨੀਆ ਖਤਮ ਹੋ ਗਈ। ਇਹਨਾਂ ਨੂੰ ਸਮਝਣ ਤੇ ਸਮਝਾਉਣ ਵਾਲੇ ਹੈਗੇ ਨੇ, ਪਰ ਮੇਰੀ ਨਿੱਕੀ ਨਿੱਕੀ ਗੱਲ ਨੂੰ ਸਮਝਣ ਵਾਲੀ, ਮੇਰੀ ਨਿੱਕੀ ਨਿੱਕੀ ਰਮਜ਼ ਨੂੰ ਸਮਝਣ ਵਾਲੀ, ਮੇਰੀ ਅੱਜ ਦੁਨੀਆ ਹੀ ਖਤਮ ਹੋ ਗਈ। ਮੇਰੀ ਅੱਜ ਮਾਂ ਚਲੀ ਗਈ, ਮੇਰੇ ਭਾ ਦੀ ਮੇਰੀ ਦੁਨੀਆ ਖਤਮ ਹੋ। ਤਾਂ ਹੀ ਕਿਹਾ ਜਾਂਦਾ ਹੈ, ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਜਾਣੇ। ਮਾਂ ਸਮਝਦੀ ਸੀ ਕਦੋਂ ਭੁੱਖ ਲੱਗਦੀ ਹੈ ਪੁੱਤ ਨੂੰ, ਕਦੋਂ ਪਿਆਸ ਲੱਗਦੀ ਹੈ ਪੁੱਤ ਨੂੰ, ਕੀ ਕਹਿਣਾ ਚਾਹੁੰਦਾ ਹੈ ਮੇਰਾ ਪੁੱਤ, ਕੀ ਨਹੀਂ ਕਹਿਣਾ ਚਾਹੁੰਦਾ।
ਕਿਹੜੀ ਸੋਚ ਦੇ ਵਿੱਚ ਪਿਆ ਹੈ, ਮੇਰਾ ਪੁੱਤ ਅੱਜ ਖੁਸ਼ ਹੈ ਜਾਂ ਮੇਰਾ ਪੁੱਤ ਅੱਜ ਨਾਰਾਜ਼ ਹੈ। ਮਾਂ ਹਰ ਇੱਕ ਚੀਜ਼ ਨੂੰ ਸਮਝ ਲੈਂਦੀ, ਮਾਂ ਹਰ ਇੱਕ ਚੀਜ਼ ਨੂੰ ਜਾਣ ਲੈਂਦੀ। ਇਹ ਹੈ ਮਾਂ ਦੇ ਗੁਣਾਂ ਦੇ ਉੱਪਰ ਆਪਾਂ ਕੁਝ ਗੱਲਬਾਤ ਕਰਨ ਦਾ ਯਤਨ ਕੀਤਾ ਹੈ। ਮਾਂ ਦੇ ਗੁਣ, ਮਾਂ ਦੇ ਉਪਕਾਰ। ਸਮਾਂ ਬੇਸ਼ੱਕ ਥੋੜ੍ਹਾ ਜਿਹਾ ਮੈਂ ਜ਼ਿਆਦਾ ਲੈ ਗਿਆ। ਦਿਲ ਕਰਦਾ ਸੀ ਵੀ ਮਾਂ ਦੇ ਉੱਪਰ ਹਜੇ ਕੁਝ ਹੋਰ ਵੀ ਗੱਲਾਂ ਬਾਤਾਂ ਕਰੀਏ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਫੇਰ ਕਿਸੇ ਦਿਨ ਆਪਾਂ ਕੋਸ਼ਿਸ਼ ਕਰਾਂਗੇ ਵੀ ਮਾਂ ਦੇ ਉੱਪਰ ਗੱਲਬਾਤ ਕਰੀਏ, ਮਾਂ ਦੀਆਂ ਉਦਾਹਰਣਾਂ ਹੋਰ ਲੈ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ, ਤੁਹਾਡੀ ਸੇਵਾ ਦੇ ਵਿੱਚ ਮੈਂ ਰੱਖਣ ਦਾ ਯਤਨ ਕਰਾਂ। ਗੁਰੂ ਦੀ ਹਜ਼ੂਰੀ ਦੇ ਅੰਦਰ ਕੀਰਤਨ ਦੀ ਸੇਵਾ ਨਿਭਾਉਂਦਿਆਂ ਤੋਂ, ਵਿਚਾਰਾਂ ਕਰਦਿਆਂ ਤੋਂ ਕਈ ਪ੍ਰਕਾਰ ਦੀਆਂ ਭੁੱਲਾਂ ਰਹਿ ਜਾਣੀਆਂ ਸੁਭਾਵਿਕ ਹਨ। ਸਤਿਗੁਰੂ ਤੇ ਸਤਿਗੁਰਾਂ ਦੀ ਸੰਗਤ ਬਖਸ਼ਣਯੋਗ ਹੈ। ਸਿਆਰੇ ਪਿਆਰ ਦਾ ਸਬੂਤ ਦਿੰਦਿਆਂ ਹੋਇਆਂ ਗੱਜ ਕੇ ਸਾਰੇ ਫਤਿਹ ਬੁਲਾਇਓ ਤੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।